ਨਹੀਂ 2.5 ਲੱਖ ਦਾ।
ਘੱਟ ਤੋਂ ਘੱਟ 2.5 ਲੱਖ ਰੁਪਏ ਦਾ। ਹਾਂਜੀ, ਘੱਟ ਤੋਂ ਘੱਟ 15,000 ਰੁਪਏ। ਦੋ ਵਾਰ ਦਾ ਚੈਂਪੀਅਨ ਬਣਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੋਮੀ ਅੱਜ ਤੁਹਾਨੂੰ ਬਰਬਰੀ ਬੱਕਰੀਆਂ ਦੇ ਫਾਰਮ 'ਚ ਲੈ ਕੇ ਆਇਆ। ਸਭ ਤੋਂ ਟੌਪ ਦਾ ਫਾਰਮ ਦਿਖਾ ਰਿਹਾ। ਡਿਸਟ੍ਰਿਕਟ ਫਾਜ਼ਿਲਕਾ ਵਿੱਚ ਖੜਾ ਬਾਈ ਮੈਂ, ਤੇ babbu khan ਦਾ ਨਾਂ ਸੁਣਿਆ ਹੋਣਾ, ਤੇ ਬਾਈ ਨੂੰ ਚਲੋ ਮਿਲਾਉਣੇ ਆ ਤੇ ਬਰਬਰੀ ਬੱਕਰੀਆਂ ਨਾਲ ਤੁਹਾਨੂੰ ਰੂਬਰੂ ਕਰਾਉਣੇ ਆ। ਲੈ ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਨਾਂ ਦੱਸੋ ਤੇ ਕਿੱਥੇ ਆ, ਲੋਕੇਸ਼ਨ ਕੀ ਹੈ ਆਪਣੀ, ਇਹ ਦੱਸੋ।
ਨਾਮ ਹੈਗਾ ਜੀ ਮੇਰਾ babbu khan, ਜ਼ਿਲ੍ਹਾ ਫਾਜ਼ਿਲਕਾ, ਪਿੰਡ ਰਾਮਪੁਰਾ।
ਰਾਮਪੁਰਾ।
ਜੀ।
ਠੀਕ ਹੈ ਬਾਈ ਜੀ, ਆਪਣੇ ਕੋਲੇ ਬਰੀਡ ਹੈ ਜਿਹੜੀ, ਇਹ ਕਿਹੜੀ ਬਰਬਰੀ ਹੈ?
ਬਰਬਰੀ ਜੀ।
ਪਿਓਰ ਬਰਬਰੀ?
ਪਿਓਰ ਬਰਬਰੀ।
ਸਭ ਤੋਂ ਪਹਿਲਾਂ ਇਹ ਦੱਸੋ ਸਾਨੂੰ ਵੀ ਇਹ ਰੱਖੇ ਕਿਉਂ, ਮਤਲਬ ਕਿਸਾਨ ਕਾਹ ਤੋਂ ਰੱਖੇ ਇਹਨੂੰ, ਕੀ ਫਾਇਦਾ ਕੀ ਹੈ ਇਹਦਾ?
ਕਿਸਾਨ ਵੀ ਕੋਈ ਸ਼ੌਂਕ ਨੂੰ ਰੱਖਦਾ, ਕੋਈ ਕਮਾਈ ਨੂੰ ਰੱਖਦਾ।
ਕਮਾਈ ਨੂੰ ਰੱਖਦਾ ਹੈ।
ਹਾਂ, ਬਾਕੀ ਕਮਾਈ ਹੈਗੀ ਹੈ, ਕੱਲਾ ਸ਼ੌਂਕ ਵੀ ਨਹੀਂ, ਕਮਾਈ ਵੀ ਹੈਗੀ।
ਕਮਾਈ ਵੀ ਹੈਗੀ।
ਜੀ।
ਕੀ ਕਮਾਈ ਇਹਦੀ ਕੀ?
ਕਮਾਈ ਹੁਣ ਖਾਸੀਅਤ ਜਿਵੇਂ ਆਪਣਾ ਬੱਕਰਾ ਹੈਗਾ ਹੈ, ਦੋ ਵਾਰ ਦਾ ਚੈਂਪੀਅਨ ਬਣਿਆ।
ਦੋ ਵਾਰ ਚੈਂਪੀਅਨ, ਲੈ ਬਈ ਦੋਸਤੋ, ਦੋ ਵਾਰ ਆਹ ਬੋਕ।
ਹਾਂਜੀ, ਦੋ ਵਾਰ ਚੈਂਪੀਅਨ ਬਣਿਆ ਇਹ ਬੋਕ।
ਹਾਂ, ਦੋ ਵਾਰ ਚੈਂਪੀਅਨ ਕਿੱਥੇ ਕਿੱਥੇ ਬਾਈ?
ਫੁੱਲੇਵਾਲ ਬਠਿੰਡੇ ਕੋਲੇ।
ਹੂੰ ਹੂੰ ਰਾਜਸਥਾਨ।
ਇੱਕ ਵਾਰੀ ਰਾਜਸਥਾਨ, ਡੇਲੂਆ ਪਿੰਡ ਪਨਾਪੁਰ ਕੋਲੇ।
ਫੁੱਲੇਵਾਲ ਕਦੋਂ ਬਣਿਆ ਸੀ?
ਇਹ ਪਿਛਲੀ 25 ਫਰਵਰੀ ਨੂੰ।
25 ਫਰਵਰੀ ਨੂੰ 2024।
ਜੀ, 24 ਨੂੰ।
ਤੇ ਦੂਜਾ ਹਨੂਮਾਨਗੜ੍ਹ?
ਹਾਂ, ਨਹੀਂ, ਡੇਲੂਆ ਪਿੰਡ ਪਨਾਪੁਰ ਕੋਲੇ।
ਡੇਹਲੂਆਂ, ਉਹ ਕਦੋਂ ਬਣਿਆ ਸੀ?
ਉਹ ਬਣਿਆ ਸੀ 3 ਤਰੀਕ ਸੀਗੀ ਤੀਜੇ ਮਹੀਨੇ ਦੀ, ਸ਼ਾਇਦ 3 ਤਰੀਕ ਸੀਗੀ, 3 ਮਾਰਚ ਨੂੰ।
3 ਮਾਰਚ ਨੂੰ।
ਹਾਂ, ਦੋ ਵਾਰੀ ਚੈਂਪੀਅਨ ਰਿਹਾ ਜੀ।
ਦੋ ਵਾਰੀ ਚੈਂਪੀਅਨ ਰਿਹਾ। ਵਾਹ ਜੀ ਵਾਹ। ਬਾਈ ਉਮਰ ਕਿੰਨੀ ਹੋ ਗਈ ਇਹਦੀ?
ਉਮਰ ਹੋ ਗਈ 5 ਸਾਲ ਜੀ।
5 ਸਾਲ ਦਾ ਹੋ ਗਿਆ। ਬਾਈ ਜੇ ਮੈਂ ਓਵਰਆਲ ਆਪਾਂ ਗੱਲ ਕਰੀਏ, ਤੁਹਾਡੇ ਕੋਲ ਕਿੰਨੇ ਨਗ ਹੈ?
ਸਾਡੇ ਕੋਲ ਟੋਟਲ 20 ਨਗ ਹੈਗੇ ਨੇ।
ਸੇਲ ਪਰਚੇਜ ਕਰਦੇ ਹੋ ਤੁਸੀਂ?
ਸੇਲ ਪਰਚੇਜ ਕਰ ਦਿੰਦੇ ਆ ਬੱਚੇ।
ਬੱਚੇ, ਬਾਕੀ ਨਹੀਂ ਦਿੰਦੇ ਫਿਰ।
ਬੱਚੇ ਆ, ਬੱਚੇ ਕਿੰਨੀ ਦਿੰਦੇ।
ਠੀਕ ਹੈ। ਤੇ ਤੁਹਾਨੂੰ ਇਹ ਸ਼ੌਂਕ ਕਿਵੇਂ ਪਿਆ, ਮਤਲਬ ਤੁਹਾਡੇ ਖਾਨਦਾਨੀ ਹੈ ਕਿ?
ਸਾਡੇ ਖਾਨਦਾਨੀ ਰੱਖਦੇ ਆਉਂਦੇ, ਫਿਰ ਉਹ ਤੋਂ ਅੱਗੇ ਅਸੀਂ ਕੰਮ ਕਰਦੇ ਆਉਂਦੇ ਹਾਂ। ਸਾਡੇ ਖਾਨਦਾਨ 'ਚ ਹੀ ਹੈ।
ਖਾਨਦਾਨ 'ਚ ਹੈ, ਚੌਥੀ ਪੀੜ੍ਹੀ ਹੈ।
ਹਾਂ, ਚੌਥੀ ਪੀੜ੍ਹੀ ਹੋ ਚਲੀ ਸਾਡੀ।
ਚੌਥੀ ਪੀੜ੍ਹੀ ਤੋਂ ਤੁਸੀਂ ਮਤਲਬ ਬਰਬਰੀ ਰੱਖਦੇ ਆ ਜਾਂ ਹੋਰ ਵੀ ਰੱਖੇ ਆ ਕੁਛ?
ਬਰਬਰੀ।
ਬਰਬਰੀ ਦੇ ਹੀ ਹੋ।
ਬਰਬਰੀ।
ਬਈ ਤੁਹਾਨੂੰ ਤਾਂ ਫਿਰ ਖਾਸਾ ਨੌਲੇਜ ਹੋਣੀ ਹੈ।
ਹਾਂ ਬਸ।
ਜੇ ਮੈਂ ਫਿਰ ਪਛਾਣ ਦੀ ਗੱਲ ਕਰਾਂ ਹਨਾ, ਤੇ ਜਿਵੇਂ ਆ ਬੱਚਾ ਹੈ, ਆਇਓ ਬਾਈ ਜੀ ਇੱਧਰ, ਬਰਬਰੀ ਦੀ ਪਛਾਣ ਕੀ ਹੈ?
ਹਾਂਜੀ ਹਾਂਜੀ
ਆ ਬੱਕਰੀ ਦੀ ਸੂਣ ਵਾਲੀ ਹੈ ਨਾ, ਪਛਾਣ ਕੀ ਹੈ ਇਹਦੀ?
ਹਾਂਜੀ, ਇਹ ਬੱਕਰੀ ਸੂਣ ਵਾਲੀ ਹੈ। ਪਛਾਣ ਹੁੰਦੀ ਇੱਕ ਸਕਿਨ ਦੇਖ ਲਓ, ਬਿਲਕੁਲ ਬਰੀਕ ਹੈਗੀ।
ਬਰੀਕ ਹੈ।
ਬਾਡੀ ਸਟਰਕਚਰ ਦੇਖ ਲਓ, ਥਣ ਲੇਵੇ ਦੀ ਦੇਖ ਲਓ, ਕੰਨ ਦੇਖ ਲਓ।
ਕੰਨ ਖੜੇ ਹੁੰਦੇ ਹੈ ਬਰਬਰੀ ਦੇ।
ਹਾਂਜੀ, ਕੰਨ ਖੜੇ ਹੁੰਦੇ ਨੇ ਬਰਬਰੀ ਦੇ।
ਆ ਦਿਖਾਓ ਬਾਈ।
ਬਾਡੀ ਸਟਰਕਚਰ ਦੇਖ ਲਓ।
ਬਈ ਮੈਂ ਕਈ ਬਰਬਰੀਆਂ ਦੇਖੀਆਂ ਜਿਵੇਂ ਉਹਦੇ ਸਿੰਗ ਵੀ ਹੁੰਦੇ ਕਿ ਨਹੀਂ?
ਹਾਂ, ਸਿੰਗ ਵੀ ਹੁੰਦੇ ਨੇ ਬਰਬਰੀਆਂ ਦੇ।
ਤੇ ਆ ਧੱਬੇ, ਇਹ ਬਰਬਰੀ ਦੀ ਨਿਸ਼ਾਨੀ ਹੁੰਦੀ ਹੈ ਕਿ?
ਇਹ ਬਰਬਰੀ ਦੀ ਨਿਸ਼ਾਨੀ ਲਾਲ ਗੁਲਜ਼ਾਰ ਜੀ।
ਲਾਲ ਗੁਲਜ਼ਾਰ, ਡਿਮਾਂਡ ਜ਼ਿਆਦਾ ਲਾਲ ਗੁਲਜ਼ਾਰ ਦੀ।
ਬਿਲਕੁਲ ਜੀ, ਗੁਲਜ਼ਾਰ ਦੀ ਡਿਮਾਂਡ ਬਹੁਤ ਹੈਗੀ ਹੈ।
ਅੱਛਾ, ਤੇ ਇਹਦੀ ਬਾਈ ਜੀ ਉਮਰ ਕੀ ਹੁੰਦੀ ਹੈ?
ਹਾਂਜੀ, ਉਮਰ ਤਾਂ ਬੱਕਰੀ ਦੀ, ਬੱਕਰੀ ਕੋਈ ਵੀ ਲਾ ਲਓ, 12 ਕੁ ਸਾਲ ਉਮਰ ਹੁੰਦੀ ਬੱਕਰੀ ਦੀ।
12 ਕੁ ਸਾਲ।
ਹਾਂ।
ਬੱਚੇ ਸਾਲ 'ਚ ਕਿੰਨੇ ਵਾਰੀ ਦੇ ਦਿੰਦੀ ਹੈ?
ਸਾਲ 'ਚ ਦੋ ਵਾਰੀ ਬੱਚੇ ਦੇ ਦਿੰਦੀ।
ਦੋਨੇ ਵਾਰੀ ਲੈਂਦੇ ਹੋ?
ਹਾਂਜੀ, ਦੋਨੇ ਵਾਰੀ ਲੈਂਦੇ।
ਅੱਛਾ।
ਹਾਂ।
ਜਿਵੇਂ ਕਈ ਵੀਰ ਕਹਿ ਦਿੰਦੇ ਨਾ ਬਈ ਸਾਲ 'ਚ ਅਸੀਂ ਇੱਕੋ ਹੀ ਬੱਚਾ ਇੱਕ ਵਾਰੀ।
ਅਗਸਤ 'ਚ ਸੂਈ ਸੀ। ਨਹੀਂ ਨਹੀਂ, ਸਾਲ 'ਚ ਦੋ ਵਾਰੀ।
ਸਾਲ 'ਚ ਦੋ ਵਾਰੀ। ਤੇ ਕਿੰਨੇ ਕੁ ਬੱਚੇ ਲਿਆਉਂਦੀ ਹੈ?
ਦੋ ਵਾਰੀ। ਬੱਚੇ ਤਿੰਨ ਵੀ ਦੇ ਦਿੰਦੀ, ਚਾਰ ਵੀ ਦੇ ਦਿੰਦੀ, ਦੋ ਵੀ ਦੇ ਦਿੰਦੀ। ਉਹ ਤਾਂ ਬੱਕਰੀ ਬੱਕਰੀ ਤੇ ਡਿਪੈਂਡ ਹੁੰਦਾ ਹੈ।
ਚਾਰ ਵੀ ਦੇ ਦਿੰਦੀ ਹੈ?
ਚਾਰ ਵੀ ਦੇ ਦਿੰਦੀ। ਇਹਨੇ ਪਿਛਲੇ ਗੇੜੇ ਚਾਰ ਦਿੱਤੇ ਸੀ।
ਅੱਛਾ।
3 ਮਾਰਚ ਨੂੰ ਸੂਈ ਸੀ ਪਿਛਲੇ ਗੇੜੇ।
ਚਾਰ ਬੱਚੇ ਦੇ ਦਿੰਦੀ ਹੈ।
ਚਾਰ ਬੱਚੇ ਦਿੱਤੇ ਸੀ।
ਤੇ ਬਾਈ ਜੀ ਇਹਦੀ ਗੱਲ ਕਰੀਏ, ਜਿਵੇਂ ਬੱਚਾ ਛੋਟਾ ਬੱਚਾ ਹੈ, ਕਿੰਨੇ ਕੁ ਤੱਕ ਚਲਿਆ ਜਾਂਦਾ ਹੈ?
ਹਾਂਜੀ।
ਜਿਵੇਂ ਮੰਨ ਲਓ ਤੁਹਾਡੀ ਬਰੀਡ ਦਾ ਹੈ।
ਜੀ।
ਠੀਕ ਹੈ, ਤੁਹਾਡੇ ਕੋਲ ਬਰੀਡਰ ਹੈ?
ਜੀ।
ਆਪਦਾ ਹੀ ਬਰੀਡਰ ਹੈ?
ਆਪ ਦਾ ਬਰੀਡਰ ਹੈਗਾ।
ਨਾਮੀ ਬਰੀਡਰ ਹੈ ਵੀ, ਦੋ ਵਾਰ ਚੈਂਪੀਅਨ ਰਹਿ ਚੁੱਕੇ ਹੈ।
ਹਾਂਜੀ।
ਤੇ ਆ ਬੱਚਾ ਜਿਵੇਂ ਕਿੰਨੇ ਕਿੰਨੇ ਮਹੀਨੇ ਦਾ ਬੱਚਾ ਹੈ?
ਇਹ ਬੱਚਾ 20 ਦਿਨਾਂ ਦਾ ਹੈਗਾ ਹੈ।
ਸਿਰਫ?
ਸਿਰਫ 20 ਦਿਨਾਂ ਦਾ।
ਠੀਕ ਹੈ। ਤੇ ਇਹਦਾ ਕੀ ਹੋ ਸਕਦਾ, ਇਹਦਾ ਪ੍ਰਾਈਸ ਕੀ ਹੋ ਸਕਦਾ ਹੈ ਬੱਚੇ ਦਾ?
ਪ੍ਰਾਈਜ਼ ਇਹਦਾ ਇਸ ਟਾਈਮ ਘੱਟ ਤੋਂ ਘੱਟ 15,000 ਰੁਪਈਆ।
15,000 ਰੁਪਇਆ।
ਜੀ।
ਲੈ ਬਈ, ਤੇ ਮਿਲਕ ਪ੍ਰੋਡਕਸ਼ਨ ਵੀ ਹੈਗੇ ਇਹਦੀ?
ਹਾਂਜੀ।
ਮਿਲਕ ਪ੍ਰੋਡਕਸ਼ਨ, ਦੁੱਧ ਕਿੰਨਾ ਕੁ ਹੋ ਜਾਂਦਾ ਹੈ? ਬਈ ਦੋ ਤਰੀਕੇ ਨਾਲ ਰੱਖਦਾ ਜਾਂ ਤਾਂ ਬੰਦਾ, ਜਾਂ ਤਾਂ ਬੱਚੇ ਵੇਚ ਵੇਚ ਕੇ, ਹਨਾ?
ਹਾਂਜੀ ਹਾਂਜੀ। ਜੀ।
ਕਈਆਂ ਦੇ ਦੁੱਧ ਵੀ ਹੁੰਦਾ, ਫਿਰ ਦੁੱਧ ਵੀ ਦੀ ਤਾਦਾਦ ਹੁੰਦੀ ਹੈ ਨਾ, ਫਿਰ ਉਹਦੀ ਵੀ ਕਮਾਈ ਕਰਦਾ ਹੈ।
ਬਿਲਕੁਲ ਹੁੰਦੀ ਦੁੱਧ ਦੀ, ਪਰ ਆਪਾਂ ਜ਼ਿਆਦਾ ਕੰਮ ਹੈਗਾ ਬੱਚਿਆਂ ਦੇ ਸੇਲ ਦਾ।
ਹਨਾ? ਬੱਚਿਆਂ ਦੇ ਸੇਲ ਦਾ।
ਹਾਂਜੀ, ਦੁੱਧ ਘੱਟ ਆਉਂਦਾ, ਹਾਂ ਹਾਂ, ਦੁੱਧ ਘੱਟ।
ਦੁੱਧ ਘੱਟ ਹੁੰਦਾ ਇਹਦੇ ਬਰਬਰੀ ਦੇ, ਮੈਂ ਸੁਣਿਆ ਸੀ, ਹਨਾ? ਕਿੰਨਾ ਕੁ ਹੁੰਦਾ ਦੁੱਧ?
ਦੁੱਧ ਮੰਨ ਕੇ ਚੱਲ ਜਿਹੜੇ ਚੈਂਪੀਅਨਸ਼ਿਪ ਲੜਾਉਂਦੇ ਨੇ, 3-3 ਲੀਟਰ ਤੱਕ ਵੈਸੇ ਬੱਕਰੀ ਦੁੱਧ ਦੇ ਦਿੰਦੀ।
3 ਲੀਟਰ ਤੱਕ।
ਹਾਂਜੀ।
ਠੀਕ ਹੈ।
ਪਰ ਆਪਾਂ ਦੁੱਧ ਤੇ ਕਦੇ ਨਹੀਂ ਲੈ ਕੇ ਗਏ, ਆਪਣੀ ਬੱਕਰੀਆਂ ਸੇਲ ਬੱਚਿਆਂ ਤੇ, ਬੱਚੇ ਸੇਲ ਕਰੀਦੇ।
ਇਹ ਬਾਈ ਜਿਵੇਂ ਇਹ ਪੰਜਾਬ ਦੀ ਹੈ ਬਰਬਰੀ ਪਿੱਛੋਂ ਕਿ ਸੁਣਿਆ ਉੱਤਰ ਪ੍ਰਦੇਸ਼ ਦੀ?
ਉੱਤਰ ਪ੍ਰਦੇਸ਼ ਦੀ।
ਉੱਤਰ ਪ੍ਰਦੇਸ਼ ਦੀ ਹੈ।
ਹਾਂਜੀ।
ਤੇ ਪੰਜਾਬ 'ਚ ਹੀ ਹੁਣ ਤਾਂ ਦੋਸਤੋ ਜਿਵੇਂ ਪੰਜਾਬ 'ਚ ਹੀ ਕਾਫੀ ਇਹਦੀ ਤਾਦਾਦ ਹੈਗੀ ਹੈ।
ਹਾਂਜੀ।
ਤੇ ਜ਼ਿਲ੍ਹਾ ਫਾਜ਼ਿਲਕਾ 'ਚ ਬਾਈ babbu khan ਕੋਲੇ ਟੌਪ ਦੀਆਂ ਬਰਬਰੀ ਬੱਕਰੀਆਂ, ਮੈਂ ਕਦੇ ਦੇਖੀਆਂ ਨਹੀਂ ਗੀਆਂ ਇਹ ਜਿਹੀਆਂ, ਤੇ ਨਾਮ ਵੀ ਬਾਈ ਦਾ ਕਾਫੀ ਹੈ। ਤੇ ਬਾਈ ਆਹ ਜਿਵੇਂ ਬੋਕ ਆਪਣੇ ਕੋਲੇ, ਇਹਦੇ ਬਾਰੇ ਦੱਸੋ ਫਿਰ ਹੁਣ, ਜੇ ਕਿਸੇ ਬੰਦੇ ਨੇ, ਤੁਹਾਡਾ ਨੰਬਰ ਮੈਂ ਸਕਰੀਨ 'ਤੇ ਪਾ ਦੂੰਗਾ, ਤੇ ਇਹਦੇ ਕੋਲੇ ਮੈਟਿੰਗ ਵਾਸਤੇ ਆਵੇ ਤਾਂ ਕੀ ਫੀਸ ਫੂਸ ਹੈ ਇਹਦੀ?
ਹਾਂਜੀ। ਜੀ। ਫੀਸ 17,000 ਰੁਪਏ ਰੱਖਿਆ ਜੀ।
17,000 ਰੁਪਏ।
ਹਾਂਜੀ।
ਕਿੰਨੀ ਵਾਰੀ ਛੱਡੋਗੇ?
ਜਿੰਨਾ ਚਿਰ ਬੱਕਰੀ ਗੱਭ ਨਹੀਂ ਹੁੰਦੀ।
ਅੱਛਾ।
ਹਾਂਜੀ।
17,000 ਰੁਪਏ।
ਹਾਂਜੀ।
ਤੇ ਆਪਣੇ ਆਪਣੇ ਚੈਨਲ ਤੋਂ ਆਵੇ ਫਿਰ?
ਚੈਨਲ ਤੇ ਆਵੇ ਤਾਂ ਕੋਈ ਨਹੀਂ, ਲੈਸ ਕਰ ਦਿਆਂਗੇ।
ਕਰ ਦੋਗੇ?
ਹਾਂਜੀ।
ਠੀਕ ਹੈ ਬਾਈ ਜੀ, ਇੱਕ ਵਾਰ ਨਾਮ ਤੇ ਆਪਦਾ ਨੰਬਰ ਛੱਡ ਦਿਓ। ਬੋਲ ਦਿਓ।
ਮੇਰਾ ਨਾਮ ਹੈਗਾ ਜੀ babbu khan, ਨੰਬਰ ਮੇਰਾ ਹੈਗਾ 9417008692।
ਹਾਂ, ਇੱਕ ਵਾਰੀ ਫਿਰ ਬੋਲ ਦਿਓ।
9417008692।
ਬਾਈ ਕੋਲੇ ਵੱਡੀ ਬੱਕਰੀਆਂ ਵਾਸਤੇ, ਬੋਕ ਨੂੰ ਵੇਚਣ ਵਾਸਤੇ ਗੱਲ ਨਾ ਕਰੇ। ਜੇ ਬਾਈ ਨੂੰ ਫੋਨ ਕਰਨਾ ਹੈ ਤਾਂ ਬੱਚਿਆਂ ਦੀ ਪ੍ਰੋਡਕਸ਼ਨ ਬਾਰੇ ਪੁੱਛ ਸਕਦਾ ਹੈ, ਬੱਚੇ ਲੈਣ ਦੇਣ ਬਾਰੇ ਪੁੱਛ ਸਕਦਾ ਹੈ, ਇਹਦੇ ਬਾਰੇ ਮੈਟਿੰਗ ਬਾਰੇ ਪੁੱਛ ਸਕਦਾ ਹੈ। ਬਾਕੀ ਫੋਨ ਕਰਕੇ ਨਾ ਬਾਈ ਨੂੰ ਕਹਿੰਦੇ ਪਰੇਸ਼ਾਨ ਕਰਿਓ। ਤੇ ਇਹਨੂੰ ਨਹੀਂ ਆਪਾਂ ਸੇਲ ਕਰਨਾ, ਨਾ ਹੀ ਸੇਲ। ਜੇ ਮੰਨ ਲਓ ਉਹ ਗੱਲ ਹੀ ਕਰੀਏ, ਕਰਨੀ ਨਹੀਂ ਹੁੰਦੀ ਵੈਸੇ ਗੱਲ, ਜੇ ਇਹਦੀ ਗੱਲ ਕਰੀਏ ਵੀ ਹੁਣ ਇਹਦਾ ਪ੍ਰਾਈਸ ਕੀ ਹੋ ਸਕਦਾ? ਮੰਨ ਲਓ ਇਹਦਾ ਬੱਕਰਾ ਇਸ ਕੁਆਲਿਟੀ ਦਾ ਲਈਏ, ਚੈਂਪੀਅਨ ਹੈ, ਚੈਂਪੀਅਨ ਰਿਹਾ ਹੋਇਆ ਹੈ।
ਹਾਂਜੀ ਹਾਂਜੀ, ਚੈਂਪੀਅਨ ਰਿਹਾ।
ਹਾਂ
ਬਾਕੀ ਅੱਜ ਕੱਲ ਰੇਟ ਬਰਬਰੀ ਬਾਰੇ ਬਹੁਤ ਹੈਗਾ, ਪਰ ਆਪਾਂ ਸੇਲ ਨਹੀਂ ਕਰਦੇ।
ਹਾਂ, ਕਰਦੇ ਨਹੀਂਗੇ।
ਰੇਟ ਕਰੀਏ ਤਾਂ ਘੱਟ ਤੋਂ ਘੱਟ 2.5 ਲੱਖ ਰੁਪਏ ਹੈਗਾ।
2.5 ਲੱਖ ਦਾ।
ਹਾਂਜੀ।
ਲੈ ਵੀ ਦੋਸਤੋ, ਆਪਾਂ ਅੱਜ ਬਰਬਰੀ ਬੱਕਰੀਆਂ ਦਿਖਾਈਆਂ ਤੁਹਾਨੂੰ। ਬਾਈ ਦਾ ਸੁਭਾਅ ਵਧੀਆ ਹੈ, ਕੁਆਲਿਟੀ ਇੱਕ ਨੰਬਰ ਹੈ। ਤੁਹਾਨੂੰ ਮੈਂ ਬੱਚੇ ਦਿਖਾ ਰਿਹਾ। ਕਿਸੇ ਵੀਰ ਭਰਾ ਨੇ, ਕਿਸੇ ਕਿਸਾਨ ਵੀਰ ਨੇ ਆਹ ਧੰਦਾ ਸ਼ੁਰੂ ਕਰਨਾ ਹੋਵੇ ਤਾਂ ਧੰਦਾ ਸ਼ੁਰੂ ਕਰ ਸਕਦਾ ਹੈ। ਤੇ ਇਹ ਜਿਹੀਆਂ ਵੀਡੀਓ ਹੋਰ ਵੇਖਣ ਲਈ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਲਓ। ਤੇ ਬਹੁਤ ਵਧੀਆ ਲੱਗਿਆ। ਇਹ ਤੁਹਾਡੇ ਸਾਹਮਣੇ ਬਰਬਰੀ ਬੱਕਰੀਆਂ। ਧੰਨਵਾਦ।